ਆਮ ਆਦਮੀ ਪਾਰਟੀ ਦੀ ਹੀ MP Swati Maliwal ਨੇ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਤੇ Arvind Kejriwal ਦੀ ਜਿਹੜੀ ਵੀਆਈਪੀ ਕਲਚਰ ਵਾਲੀ ਲਾਈਫ ਆ, ਉਸ ਦਾ ਪਰਦਾਫਾਸ਼ ਕਰ ਦਿੱਤਾ। ਹਮੇਸ਼ਾ ਦੀ ਤਰ੍ਹਾਂ ਫਿਰ ਤੋਂ ਇੱਕ ਗੱਲ ਕਹੂੰਗਾ ਕਿ ਸਭ ਤੋਂ ਵੱਡੀ ਗੱਲ ਇਹ ਹੋ ਜਾਂਦੀ ਹੈ ਕਿ ਜਦੋਂ ਕੋਈ ਆਪ ਦਾ ਹੀ ਆਪਣੀ ਹੀ ਪਾਰਟੀ ਦਾ ਬੰਦਾ ਆਪਣੇ ਹੀ ਖੁਲਾਸੇ ਕਰਨ ਲੱਗ ਜਾਵੇ। ਇੱਥੇ ਸਵਾਤੀ ਮਾਲੀਵਾਲ ਨੇ ਇੱਕ ਟਵੀਟ ਰਾਹੀਂ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਭਗਵੰਤ ਮਾਨ ਤੇ Arvind Kejriwal ਦਾ ਕਾਫਲਾ ਜਾ ਰਿਹਾ ਹੁੰਦਾ ਹੈ ਤੇ ਉਸ ਦੇ ਉੱਤੇ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਲਿਖਦੀ ਹੈ ਕਿ ਜੇਕਰ ਸ਼ਹਿਨਸ਼ਾਹ ਕੇਜਰੀਵਾਲ ਤੇ ਭਗਵੰਤ ਮਾਨ ਨਗਰ ਦੇ ਵਿੱਚੋਂ ਕਿਤੋਂ ਵੀ ਨਿਕਲਦੇ ਨੇ ਤਾਂ ਕਈ ਜ਼ਿਲ੍ਹਿਆਂ ਦੀ ਪੁਲਿਸ ਉਹਨਾਂ ਦੀ ਸੇਵਾ ਵਿੱਚ ਲੱਗ ਜਾਂਦੀ ਹੈ। ਤੇ ਨਾਲ ਹੀ ਲਿਖਦੀ ਆ ਕਿ ਚਾਲੀ ਗੱਡੀਆਂ ਦਾ ਕਾਫਲਾ, ਦੋ ਬੱਸਾਂ ਭਰ ਕੇ ਸਿਵਲ ਕੱਪੜਿਆਂ ਦੇ ਵਿੱਚ ਪੁਲਿਸ ਤੇ ਦੋ ਸੌ ਪੁਲਿਸ ਕਰਮਚਾਰੀ ਉਹਨਾਂ ਦੀ ਸੇਵਾ ਵਿੱਚ ਲੱਗ ਜਾਂਦੇ ਨੇ ਤੇ ਪੂਰਾ ਸ਼ਹਿਰ ਜਾਮ ਕਰ ਦਿੰਦੇ ਨੇ। ਤੇ ਅਗਲੀ ਲਾਈਨ ਦੇ ਵਿੱਚ ਲਿਖਦੀ ਹੈ ਕਿ ਕਹਿਣੀ ਕੀ ਤੇ ਕਰਨੀ ਕੀ, ਦੋਨਾਂ ਵਿੱਚ ਕਿੱਡਾ ਵੱਡਾ ਫਰਕ ਹੈ। ਮਤਲਬ ਕਿ ਜਦੋਂ ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਨਹੀਂ ਸੀਗੀ, ਚਾਹੇ ਉਸ ਵੇਲੇ ਦੀ ਗੱਲ ਕਰ ਲਓ ਜਦੋਂ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਵੀ ਨਹੀਂ ਸੀ ਹੁੰਦਾ, ਜਦੋਂ ਉਸਨੇ ਮੁੱਖ ਮੰਤਰੀ ਬਣਨਾ ਸੀਗਾ, ਵੋਟਾਂ ਵਿੱਚ ਖੜਾ ਹੋਇਆ ਸੀਗਾ, ਤਾਂ ਮੀਡੀਆ ਦੇ ਵਿੱਚ ਕੁਝ ਤਰੀਕੇ ਦੀ ਵੀਆਈਪੀ ਕਲਚਰ ਬਾਰੇ ਸਟੇਟਮੈਂਟ ਦਿੰਦਾ ਸੀਗਾ। ਤੇ ਹੁਣ ਉਸੇ ਤਰ੍ਹਾਂ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਨਹੀਂ ਸੀਗਾ, ਵੋਟਾਂ ਵਿੱਚ ਖੜਾ ਹੋਇਆ ਸੀਗਾ, ਤਾਂ ਵੀਆਈਪੀ ਕਲਚਰ ਦੀ ਘੋਰ ਨਿੰਦਾ ਕਰਦਾ ਹੁੰਦਾ ਸੀ। ਤੇ ਉਸ ਤੋਂ ਬਾਅਦ ਹੁਣ ਦੇਖਣ ਨੂੰ ਕੀ ਮਿਲਦਾ, ਕਿਵੇਂ ਉਹਨਾਂ ਦਾ ਗੱਡੀਆਂ ਦਾ ਕਾਫਲਾ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਨਿਕਲਦਾ ਤੇ ਆਲੇ ਦੁਆਲੇ ਦੀ ਟ੍ਰੈਫਿਕ ਨੂੰ, ਆਲੇ ਦੁਆਲੇ ਦੀ ਸ਼ਹਿਰ ਨੂੰ ਚੱਕਾ ਜਾਮ ਕਰ ਦਿੱਤਾ ਜਾਂਦਾ। ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਕਈ ਪਿੰਡਾਂ ਵਿੱਚ ਜਦੋਂ ਹੁਣ ਵੋਟ ਮੰਗਣਗੇ ਤਾਂ ਵੋਟਾਂ ਨੂੰ ਮੰਗਣ ਗਏ ਹੋਏ ਕਾਫਲੇ ਨੂੰ ਲੋਕਾਂ ਨੇ ਕਿਵੇਂ ਦੋਹਰੇ ਹੱਥ ਖੜੇ ਕਰ ਕਰਕੇ ਇਹ ਕਿਹਾ ਕਿ ਹੁਣ ਨਹੀਂ ਜਾਂਦੇ, ਹੁਣ ਨਹੀਂ ਜਾਂਦੇ। ਮਤਲਬ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਵੀਆਈਪੀ ਕਲਚਰ ਨੂੰ ਲੈ ਕੇ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜੋ ਗੱਲਾਂ ਇਸ ਪਾਰਟੀ ਨੇ ਵੋਟਾਂ ਵਿੱਚ ਖੜੇ ਹੋਣ ਤੋਂ ਪਹਿਲਾਂ ਕਹੀਆਂ ਸੀਗੀਆਂ ਦੂਜੇ ਵਿਰੋਧੀ ਪਾਰਟੀ ਨੂੰ, ਉਹ ਚੀਜ਼ਾਂ ਹੁਣ ਖੁਦ ਕਰ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਸਵਾਤੀ ਮਾਲੀਵਾਲ ਦੇ ਇਸ ਟਵੀਟ ਬਾਰੇ ਤੇ ਕ੍ਰੈਡਿਟ ਖਾਣ ਬਾਰੇ ਤੇ ਵੀਆਈਪੀ ਕਲਚਰ ਬਾਰੇ? ਆਮ ਆਦਮੀ ਪਾਰਟੀ ਦੀ ਹੀ MP Swati Maliwal ਨੇ ਇੱਕ ਵਾਰ ਫਿਰ ਤੋਂ ਭਗਵੰਤ ਮਾਨ ਤੇ Arvind Kejriwal ਦੀ ਜਿਹੜੀ ਵੀਆਈਪੀ ਕਲਚਰ ਵਾਲੀ ਲਾਈਫ ਆ, ਉਸ ਦਾ ਪਰਦਾਫਾਸ਼ ਕਰ ਦਿੱਤਾ। ਹਮੇਸ਼ਾ ਦੀ ਤਰ੍ਹਾਂ ਫਿਰ ਤੋਂ ਇੱਕ ਗੱਲ ਕਹੂੰਗਾ ਕਿ ਸਭ ਤੋਂ ਵੱਡੀ ਗੱਲ ਇਹ ਹੋ ਜਾਂਦੀ ਹੈ ਕਿ ਜਦੋਂ ਕੋਈ ਆਪ ਦਾ ਹੀ ਆਪਣੀ ਹੀ ਪਾਰਟੀ ਦਾ ਬੰਦਾ ਆਪਣੇ ਹੀ ਖੁਲਾਸੇ ਕਰਨ ਲੱਗ ਜਾਵੇ। ਇੱਥੇ ਸਵਾਤੀ ਮਾਲੀਵਾਲ ਨੇ ਇੱਕ ਟਵੀਟ ਰਾਹੀਂ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਭਗਵੰਤ ਮਾਨ ਤੇ Arvind Kejriwal ਦਾ ਕਾਫਲਾ ਜਾ ਰਿਹਾ ਹੁੰਦਾ ਹੈ ਤੇ ਉਸ ਦੇ ਉੱਤੇ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਲਿਖਦੀ ਹੈ ਕਿ ਜੇਕਰ ਸ਼ਹਿਨਸ਼ਾਹ ਕੇਜਰੀਵਾਲ ਤੇ ਭਗਵੰਤ ਮਾਨ ਨਗਰ ਦੇ ਵਿੱਚੋਂ ਕਿਤੋਂ ਵੀ ਨਿਕਲਦੇ ਨੇ ਤਾਂ ਕਈ ਜ਼ਿਲ੍ਹਿਆਂ ਦੀ ਪੁਲਿਸ ਉਹਨਾਂ ਦੀ ਸੇਵਾ ਵਿੱਚ ਲੱਗ ਜਾਂਦੀ ਹੈ। ਤੇ ਨਾਲ ਹੀ ਲਿਖਦੀ ਹੈ ਕਿ ਚਾਲੀ ਗੱਡੀਆਂ ਦਾ ਕਾਫਲਾ, ਦੋ ਬੱਸਾਂ ਭਰ ਕੇ ਸਿਵਲ ਕੱਪੜਿਆਂ ਦੇ ਵਿੱਚ ਪੁਲਿਸ ਤੇ ਦੋ ਸੌ ਪੁਲਿਸ ਕਰਮਚਾਰੀ ਉਹਨਾਂ ਦੀ ਸੇਵਾ ਵਿੱਚ ਲੱਗ ਜਾਂਦੇ ਨੇ ਤੇ ਪੂਰਾ ਸ਼ਹਿਰ ਜਾਮ ਕਰ ਦਿੰਦੇ ਨੇ। ਤੇ ਅਗਲੀ ਲਾਈਨ ਦੇ ਵਿੱਚ ਲਿਖਦੀ ਹੈ ਕਿ ਕਹਿਣੀ ਕੀ ਤੇ ਕਰਨੀ ਕੀ, ਦੋਨਾਂ ਵਿੱਚ ਕਿੱਡਾ ਵੱਡਾ ਫਰਕ ਹੈ। ਮਤਲਬ ਕਿ ਜਦੋਂ ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਨਹੀਂ ਸੀਗੀ, ਚਾਹੇ ਉਸ ਵੇਲੇ ਦੀ ਗੱਲ ਕਰ ਲਓ ਜਦੋਂ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਵੀ ਨਹੀਂ ਸੀ ਹੁੰਦਾ, ਜਦੋਂ ਉਸਨੇ ਮੁੱਖ ਮੰਤਰੀ ਬਣਨਾ ਸੀਗਾ, ਵੋਟਾਂ ਵਿੱਚ ਖੜਾ ਹੋਇਆ ਸੀਗਾ, ਤਾਂ ਮੀਡੀਆ ਦੇ ਵਿੱਚ ਕੁਝ ਤਰੀਕੇ ਦੀ ਵੀਆਈਪੀ ਕਲਚਰ ਬਾਰੇ ਸਟੇਟਮੈਂਟ ਦਿੰਦਾ ਸੀਗਾ। ਤੇ ਹੁਣ ਉਸੇ ਤਰ੍ਹਾਂ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਨਹੀਂ ਸੀਗਾ, ਵੋਟਾਂ ਵਿੱਚ ਖੜਾ ਹੋਇਆ ਸੀਗਾ, ਤਾਂ ਵੀਆਈਪੀ ਕਲਚਰ ਦੀ ਘੋਰ ਨਿੰਦਾ ਕਰਦਾ ਹੁੰਦਾ ਸੀ। ਤੇ ਉਸ ਤੋਂ ਬਾਅਦ ਹੁਣ ਦੇਖਣ ਨੂੰ ਕੀ ਮਿਲਦਾ, ਕਿਵੇਂ ਉਹਨਾਂ ਦਾ ਗੱਡੀਆਂ ਦਾ ਕਾਫਲਾ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਨਿਕਲਦਾ ਤੇ ਆਲੇ ਦੁਆਲੇ ਦੀ ਟ੍ਰੈਫਿਕ ਨੂੰ, ਆਲੇ ਦੁਆਲੇ ਦੀ ਸ਼ਹਿਰ ਨੂੰ ਚੱਕਾ ਜਾਮ ਕਰ ਦਿੱਤਾ ਜਾਂਦਾ। ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਕਈ ਪਿੰਡਾਂ ਵਿੱਚ ਜਦੋਂ ਹੁਣ ਵੋਟ ਮੰਗਣਗੇ ਤਾਂ ਵੋਟਾਂ ਨੂੰ ਮੰਗਣ ਗਏ ਹੋਏ ਕਾਫਲੇ ਨੂੰ ਲੋਕਾਂ ਨੇ ਕਿਵੇਂ ਦੋਹਰੇ ਹੱਥ ਖੜੇ ਕਰ ਕਰਕੇ ਇਹ ਕਿਹਾ ਕਿ ਹੁਣ ਨਹੀਂ ਜਾਂਦੇ, ਹੁਣ ਨਹੀਂ ਜਾਂਦੇ।
ਮਤਲਬ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਵੀਆਈਪੀ ਕਲਚਰ ਨੂੰ ਲੈ ਕੇ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜੋ ਗੱਲਾਂ ਇਸ ਪਾਰਟੀ ਨੇ ਵੋਟਾਂ ਵਿੱਚ ਖੜੇ ਹੋਣ ਤੋਂ ਪਹਿਲਾਂ ਕਹੀਆਂ ਸੀਗੀਆਂ ਦੂਜੇ ਵਿਰੋਧੀ ਪਾਰਟੀ ਨੂੰ, ਉਹ ਚੀਜ਼ਾਂ ਹੁਣ ਖੁਦ ਕਰ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਸਵਾਤੀ ਮਾਲੀਵਾਲ ਦੇ ਇਸ ਟਵੀਟ ਬਾਰੇ ਤੇ ਕ੍ਰੈਡਿਟ ਖਾਣ ਬਾਰੇ ਤੇ ਵੀਆਈਪੀ ਕਲਚਰ ਬਾਰੇ?